ਉਹ ਗਾਣਾ ਲਾ ਕੇ ਗਿਆ ਨੱਚਦਾ ਦੇਖੋ। ਸੋ ਬਾਈ ਮੈਨੂੰ ਹੁਣੇ ਅਮਰ ਨੇ ਦੱਸਿਆ, ਜਿਹੜਾ ਉੱਪਰ ਤੁਹਾਨੂੰ ਇੱਥੇ ਰਾਹ ਜਿਹਾ ਦਿਖ ਰਿਹਾ ਜਾਂਦਾ ਉਹ ਉੱਪਰ ਤੱਕ, ਉੱਥੇ ਉੱਪਰ ਉਹ ਬਣੇ ਹੋਏ ਆ ਜਿਹੜੇ EVEREST ਤੇ ਬੰਦੇ ਮਰ ਜਾਂਦੇ ਆ ਨਾ, ਉਹਨਾਂ ਦੀ ਯਾਦ ਵਿੱਚ ਮਤਲਬ ਕਬਰਾਂ ਕਹਿ ਲਓ ਜਾਂ ਤੁਹਾਨੂੰ ਦਿਖਾਨਾ ਮੈਂ ਉੱਪਰ ਜਾ ਕੇ। ਕੋਈ ਇਹਦੀ ਤਾਂ ਫੋਟੋ ਵੀ ਲੱਗੀ ਹੋਈ ਹੈ, ਛੋਟਾ ਜਿਹਾ ਬੱਚਾ ਸੀਗਾ ਬਾਈ ਕੋਈ। ਹੋਰ ਦਿਖਾਨਾ ਤੁਹਾਨੂੰ। ਘਰ ਤੇ ਪਤਾ ਨਹੀਂ ਕੀ ਸੋਚ ਕੇ ਨੇ। ਸ਼੍ਰੀਆ ਸ਼ਾਹ, ਇਹ ਇੰਡੀਅਨ ਲੱਗਦੇ ਕੋਈ, 2012 ਚ ਡੈਥ ਹੋਈ, ਗੁਜਰਾਤੀ ਹੋ ਸਕਦਾ, ਬਾਕੀ ਪਤਾ ਨਹੀਂ ਕੀ ਸੋਚ ਕੇ ਆਏ ਹੋਣੇ। ਤੇ ਇੱਥੇ ਆਹ ਦੇਖੋ, ਸੌਂਗ ਵੌਨ ਬਿਨ 2012 ਚ, go to sleep forever in the Everest. ਬਈ ਆਹ ਦੇਖ ਲਓ ਕੁੜੀ ਅੱਗੇ ਜਾ ਰਹੀ ਹੈ, ਇੱਧਰ ਦੋ ਦੋ ਪੈਂਟਾਂ ਪਾਈਆਂ ਹੋਈਆਂ, ਇਹ ਜਾ ਰਹੀ ਇਦਾਂ ਹੀ ਨਿੱਕਰ ਪਾਈ, ਇਹਨੂੰ ਕੋਈ ਚੱਕਰ ਤਾਂ ਲਾਲ ਹੋਈ ਪਈ ਆ। ਤੇ ਬਾਈ ਤਕੜੀ ਆ ਦੇਖੋ।
The shorts.
ਤੇ ਕਿੱਦਾਂ ਆ ਜਾ ਆ ਜਾ, ਦੇਖੋ ਹੁਣ ਭੱਜ ਕੇ ਆਊਗਾ ਮੁੰਡਾ ਬਾਈ, ਦੇਖੋ ਕਹਿੰਦਾ ਕੋਈ ਟੈਨਸ਼ਨ ਨਹੀਂ ਹੈ।
मैं तो लोकल ही हूँ, मैं तो लोकल ही हाँ।
ਲੈ ਬਈ ਇਹ ਇੱਥੇ ਦਾ ਮੁੰਡਾ ਤੇ ਪਹਾੜੀਆਂ ਤੋਂ ਵੀ ਜ਼ਿਆਦਾ ਭੱਜਦਾ ਮੁੰਡਾ।
यस, नेपाली के कस्तो राम्रो छ।
ਹੋਰ ਸਿੱਧੂ ਕਿੱਦਾਂ? ਠੰਡ ਇੰਨੀ ਆ, ਗਲਵਜ਼ 'ਚ ਵੀ ਮੇਰੇ ਹੱਥ ਸੁੰਨ ਹੋਏ ਪਏ ਆ। ਹੁਣ ਮੈਂ ਸੋਚਦਾ ਵੀ ਮੈਂ ਆਪਣੇ ਦੂਜੇ ਗਲਵਜ਼ ਕਿਉਂ ਨਹੀਂ ਲੈ ਕੇ ਆਇਆ। ਹੋਰ ਕੋਈ ਗੱਲ ਨਹੀਂ, ਜਦ ਹਵਾ ਵੱਜਦੀ।
यू मुस्कुराए तुमने न जाने क्या देखा है आप तेरे
ਕਿਆ ਸਪਨੇ ਦਿਖਾਏ ਅਬ ਤੋ ਮੇਰਾ ਦਿਲ ਜਾਗੇ ਨਾ ਸੋਤਾ ਹੈ, ਕਿਆ ਕਰੂੰ ਹਾਏ।
न मैं कर।
ਸਜਾਲ ਖਲੀਦ 2013 ਚ first Bangladeshi who went to eternal sleep in the, okay, ਪਹਿਲਾ ਬੰਗਲਾਦੇਸ਼ੀ ਸੀ ਜਿਹੜਾ ਇੱਥੇ ਪੂਰਾ ਹੋਇਆ। ਬਾਈ ਜਾਂਦਾ ਜਾਂਦਾ ਵੀ ਰਿਕਾਰਡ ਬਣਾ ਗਿਆ। ਜਾ ਰਿਹਾ, ਸਾਰੇ ਲੋਕ ਬੈਠ ਕੇ ਇੱਥੇ ਰੈਸਟ ਕਰ ਰਹੇ ਆ ਨਾਲੇ ਫੋਟੋ ਫੋਟੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
<laughs> सब ठीक।
ਆ ਦੇਖ ਲਓ ਬਈ, ਇਹਨੇ ਪਛਾਣ ਲਿਆ ਮੈਨੂੰ ਬੋਲਦੇ ਨੂੰ ਦੇਖ ਕੇ।
हाँ, पंजाब नहीं नहीं नहीं, वो टोन सुन के।
ਪੰਜਾਬ ਮੇ ਰਹਤੇ ਤੇ ਪਹਿਲੇ? ਫਿਰ ਤੈਨੂੰ ਕਿੱਦਾਂ ਪਤਾ? ਅੱਛਾ
पंजाब किधर?
ਵਧੀਆ ਬੰਦੇ, ਠੀਕ ਆ। ਕਿਉਂ ਗਿਆ?
Lawrence Bishnoi, Lawrence Bishnoi.
भाई है तुम्हारा?
भाई, भाई सबका भाई है ना वो।
अच्छा सबका भाई है, ठीक है ठीक है। सबका भाई तो बोलते सलमान है, नहीं लॉरेंस है, ठीक है ठीक है।
अरे नहीं।
ਸਤਿ ਸ਼੍ਰੀ ਅਕਾਲ ਜੀ, ਮੈਂ ਔਰ ਛੋਟਾ ਭੀਮ ਨਿਕਲ ਗਏ ਤੇ ਆਲੇ ਆਪਾਂ ਇਮਜਾ ਵੈਲੀ ਲੌਜ ਚ ਸੀਗੇ ਤੇ ਕੋਈ ਵੀਡੀਓ ਬਣਾਉਣ ਦਾ ਯਾਰ ਕੁਛ ਇੰਨਾ ਸੀਗਾ ਨਹੀਂ, ਇੱਥੇ ਹੀ ਸੀ 2 ਦਿਨ, ਤੁਹਾਨੂੰ ਦਿਖਾਈ ਜਿਵੇਂ ਬਰਫ਼ ਬੁਰਫ ਪੈਂਦੀ। ਤੇ ਅੱਜ ਅੱਗੇ ਵਾਸਤੇ ਨਿਕਲਿਆ, ਟਾਈਮ ਹੋ ਗਿਆ ਬਾਈ 7:30 ਤੇ ਚਲੋ ਮਿਲਦੇ ਆ ਫਿਰ।
ਵੈਦਰ ਠੀਕ ਆ ਅੱਜ। ਸੋ ਬਾਈ ਚੜ੍ਹਦੇ ਚੜਾਉਂਦੇ ਉਹ ਸੀ ਆਪਣਾ ਨੀਚੇ, ਦੇਖੋ ਇੰਨੀ ਉੱਪਰ ਆ ਗਏ ਆਮਾ ਦਬਲਮ। ਉਹ ਸਾਹਮਣੇ ਓਲੰਪਿਕ ਨਹੀਂ ਓਲੰਪਿਕ ਕਹਿੰਦੇ ਉਹਨੂੰ, ਉਹਦੇ 'ਤੇ ਵੀ ਚੜ੍ਹਦੇ ਲੋਕ, 6000 ਮੀਟਰ ਤੇ ਆ ਉਹ। ਇੱਦਾਂ ਦਾ ਏਰੀਆ ਬਾਈ ਇਹ, ਇੱਦਾਂ ਦਾ ਰਸਤਾ ਏ, ਉੱਬੜ ਖਾਬੜ ਜਿਹਾ। ਤੁਸੀਂ ਦੇਖ ਸਕਦੇ ਆ, ਦੇਖੋ ਬਰਫ਼ ਕਿੰਨੀ ਪਈ ਹੋਈ। ਤੇ ਇਹ ਫਰੈਸ਼ ਸਨੋ ਆ ਜਿਹੜੀ ਕੱਲ੍ਹ ਪਰਸੋਂ ਪਈ ਸੀ ਨਾ, ਉਹੀ ਹੈ। ਅੱਧੀ ਕੁ ਮੈਲਟ ਵੀ ਹੋ ਗਈ ਕਿਉਂਕਿ ਧੁੱਪ ਧੱਪ ਨਿਕਲ ਗਈ ਸੀਗੀ। ਤੇ ਦੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਅੱਜ ਵੀ, ਤੇ ਪਹਾੜਾਂ ਦੇ ਨਜ਼ਾਰੇ। ਚਲੋ ਦੇਖੋ ਕਿੰਨੇ ਸੋਹਣੇ ਪੱਥਰਾਂ ਨਾਲ ਬਾੜਾਂ ਜਿਹੀਆਂ ਕਰੀਆਂ ਹੋਈਆਂ ਏ। ਤੇ ਅੱਜ ਮੈਂ ਤੇ ਅਮਰ ਜਾ ਰਹੇ ਦੋ ਜਣੇ। अमर कैसे हो?
ठीक है सर,
ठीक है, आज का रास्ता ठीक है?
आज का रास्ता ठीक है, लेकिन एक डेढ़ घंटा ऊपर चल रहा है।
कितना गेन करेगा आज एल्टीट्यूड? हाँ
की बात ऐसे है,
नहीं, आज कितने मीटर पे चले जाएंगे हम?
हम 4900 मीटर में।
4900, ऑलमोस्ट 5000 मीटर पे चले जाएंगे।
हाँ जी,
ओके, और बेस कैंप कितना है? 53।
53, यस 46।
ਉਹ ਤੋਂ ਬਾਅਦ 300 ਮੀਟਰ ਹੋਰ ਚੜ੍ਹਨਾ। ਧੁੱਪ ਨਿਕਲ ਗਈ ਬਾਈ, ਇਹ ਇੱਕ ਵਧੀਆ ਸੰਕੇਤ ਹੈ ਕਿਉਂਕਿ ਠੰਡ ਬਹੁਤ ਸੀ। ਦੇਖੋ ਗਲਵਜ਼ ਪਾਏ ਹੋਏ ਆ, ਪਰ ਬੂਟ ਹਜੇ ਵੀ ਉਹੀ ਆ ਸਪੋਰਟਸ।
We take some water break.
Okay, ਕਹਿੰਦਾ ਪਾਣੀ ਦੀ ਬ੍ਰੇਕ ਲੈ ਲਓ। ਉਹ ਗਾਣਾ ਲਾ ਕੇ ਗਿਆ ਨੱਚਦਾ ਦੇਖੋ।
ਆਈਪੁੱਗਿਆ।
ਤੇ ਬਾਈ ਕਰਮੀ ਉਹਨੀ ਕਿਤੇ ਪਿੱਛੇ ਹੀ ਰਹਿ ਗਏ, ਪਤਾ ਨਹੀਂ ਕਿੱਥੇ ਹੈ, ਬਹੁਤ ਪਿੱਛੇ ਰਹਿ ਗਏ ਤੇ ਅਸੀਂ ਅੱਗੇ ਆ ਗਏ।
काफी तो बहुत पीछे। हाँ
ਚਲੋ ਕੈਮਰਾ ਹੈਗਾ 32%, ਅੱਜ ਦਾ ਦਿਨ ਕੱਢ ਜੂਗਾ, ਬਾਕੀ ਦੇਖਦੇ ਹਾਂ।
ओके,
ਅਮਰ ਅੱਜ ਦੱਸ ਰਿਹਾ ਵੀ ਕੱਲ ਨੂੰ ਆਪਾਂ ਕਿਹੜੇ ਕਿਹੜੇ ਪਹਾੜ ਦੇਖੋਗੇ। ਇਹ ਵਾਲਾ ਕੌਣ ਸਾ ਅੱਜ ਦਿਖ ਰਿਹਾ ਜੋ?
वो वाला पुमरी है, उसके बाद देख लेंगे, कल देख लेंगे वो लिंगट्रेनचे and Khumbutse, Changche from China, then Lhola, then EVEREST, then Nuptse.
ਪਮੋਰੀ ਹੈ ਬਾਈ ਜਿਹੜਾ ਦਿਖ ਰਿਹਾ। ਕੱਲ ਕਿਆ ਦੇਖेंगे? ਲੁਪਚੇ, ਠੀਕ ਹੈ,
Yes, then Lobuche Peak also. <laughs> Yes,
Okay. तो वो जो चाइना वाला पहाड़ है वो उसका क्या मतलब, मतलब चाइना में है वो?
हाँ चाइना में है, चाइना का पहाड़ है सबसे ज़्यादा थोड़ा पीछे।
ओके। ਠੀਕ ਹੈ।
ਤੇ ਇੱਥੋਂ ਬਈ ਘੰਟੇ ਕੁ ਦਾ ਰਸਤਾ। ਇਹ ਗਾਣਾ ਸੁਣਾ ਰਹਾ ਮੈਂ, ਸੁਣਾ ਬੱਚੇ, ਸੁਣਾ ਦੇ, ਸੁਣਾ ਦੇ।
आता नहीं है मुझे।
सुना यही वाला, तुम पास आए।
तुम पास आए यूं मुस्कुराए, तुमने न जाने क्या देखा है आप तेरे
क्या सपने दिखाए, अब तो मेरा दिल जागे ना सोता है, क्या करूं हाय।
मैं कर कुछ कुछ होता है।
Very good. ਸੋ ਬਾਈ ਦੇਖੋ, ਸਾਡਾ ਐਂਟਰਟੇਨਮੈਂਟ ਪੂਰਾ ਕਰਦਾ ਅਮਰ।
<laughs> हाँ जी सर, इंटरटेनमेंट चाहिए रास्ते में।
ਤੇ ਇੱਥੇ ਥੋੜਾ ਰੈਸਟ ਲਈ ਰੁਕੇ ਸੀ। ਇਹ ਤੋਂ ਬਾਅਦ ਹੁਣ ਲੰਚ ਪਲੇਸ ਆ ਜਾਣੀ ਅੱਧੇ ਘੰਟੇ ਬਾਅਦ, ਉੱਥੇ ਮਿਲਦੇ ਆ। ਸੋ ਬਾਈ ਮੈਨੂੰ ਹੁਣੇ ਅਮਰ ਨੇ ਦੱਸਿਆ, ਜਿਹੜਾ ਉੱਪਰ ਤੁਹਾਨੂੰ ਇੱਥੇ ਰਾਹ ਜਿਹਾ ਦਿਖ ਰਿਹਾ ਜਾਂਦਾ ਉਹ ਉੱਪਰ ਤੱਕ, ਉੱਥੇ ਉੱਪਰ ਉਹ ਬਣੇ ਹੋਏ ਆ ਜਿਹੜੇ EVEREST ਤੇ ਬੰਦੇ ਮਰ ਜਾਂਦੇ ਆ ਨਾ, ਉਹਨਾਂ ਦੀ ਯਾਦ ਵਿੱਚ, ਮਤਲਬ ਕਬਰਾਂ ਕਹਿ ਲਓ ਜਾਂ ਤੁਹਾਨੂੰ ਦਿਖਾਨਾ ਮੈਂ ਉੱਪਰ ਜਾ ਕੇ, ਉਵੇਂ ਦੇ ਬਣਾਏ ਹੋਏ ਆ ਕਈ, ਜਿੰਨੇ ਵੀ ਲੋਕ ਮਰੇ ਆ ਉੱਪਰ, ਉੱਥੇ ਆ ਕੇ ਬਣਾ ਦਿੰਦੇ ਆ। ਸੋ ਬਹੁਤ ਲੋਕ ਜਾਨ ਗਵਾਉਂਦੇ ਵੀ ਇੱਥੇ ਆਉਂਦੇ ਆਉਂਦੇ। ਸੋ ਕੁਛ ਨਹੀਂ ਪਤਾ ਲੱਗਦਾ ਬਈ, ਜਿਹਦੀ ਜਿੱਥੇ ਲਿਖੀ ਵੀ ਉੱਥੇ ਹੀ ਨਿਕਲਣੀ ਹੈ ਜਾਨ। ਉਹ ਸਾਹਮਣੇ ਬਈ ਜਿਹੜੀ ਜਗ੍ਹਾ ਦਿਖ ਰਹੀ ਆ, ਉੱਥੇ ਜਾ ਕੇ ਖਾਣਾ। ਹੁਣ ਪੂਰਾ ਉੱਪਰ ਦੀ ਘੁੰਮ ਕੇ ਜਾਣਾ ਉੱਥੇ ਪੁਲ ਦੇ ਉੱਤੋਂ ਦੀ। ਤੇ ਜਿਹੜੇ ਹੈਲੀਕਾਪਟਰ ਹੈ ਸਾਰੇ ਇੱਥੋਂ ਦੀ ਲੰਘ ਕੇ ਜਾਂਦੇ, ਇੱਥੇ ਦੀ, ਇੱਥੋਂ ਲੰਘ ਕੇ ਅੱਗੇ EVEREST. ਇੱਕ ਆ ਗਿਆ, ਹੁਣ ਮੈਂ ਤੁਹਾਨੂੰ ਦਿਖਾਉਂਦਾ। ਉਹ ਆ ਗਿਆ ਉੱਪਰ, ਤੁਹਾਨੂੰ ਵੀਡੀਓ 'ਚ ਦੇਖ ਰਿਹਾ। ਜਾਣੇ ਵਾਲੇ ਉੱਪਰਲੇ ਉਹਦੇ 'ਚ ਜਾਂਦੇ ਆ, ਜਿਹੜੇ ਮੁੜ ਕੇ ਆਉਂਦੇ ਉੱਧਰ ਉਹ ਨੀਚੇ ਹੁੰਦੇ ਆ ਹਾਈਟ 'ਚ। ਉਹ ਲੰਘ ਗਿਆ, ਉਹ ਦੇਖੋ। ਬੱਦਲ ਜੇ ਆ ਗਏ ਬਈ ਫੇਰ। ਕਿੱਦਾਂ? ਆ ਜਾ ਆ ਜਾ, ਦੇਖੋ ਹੁਣ ਭੱਜ ਕੇ ਆਊਗਾ ਮੁੰਡਾ ਬਈ। ਦੇਖੋ ਕਹਿੰਦਾ ਕੋਈ ਟੈਨਸ਼ਨ ਨਹੀਂ ਹੈ।
मैं तो लोकल ही हूँ, मैं तो लोकल ही।
ਲੈ ਬਈ, ਇਹ ਇੱਥੇ ਦਾ ਮੁੰਡਾ ਤੇ ਪਹਾੜੀਆਂ ਤੋਂ ਵੀ ਜ਼ਿਆਦਾ ਭੱਜਦਾ ਮੁੰਡਾ।
हाँ यस।
ਹੋਰ ਸਿੱਧੂ ਕਿੱਦਾਂ
नेपाली के कस्तो राम्रो छ, राम्रो।
ਸਿੱਖ ਗਿਆ?
मेरे को ऑलरेडी तैयारी से आया था।
ਠੀਕ ਹੈ ਠੀਕ ਹੈ। ਚਲੋ ਬਈ ਅਸੀਂ ਹੁਣ ਗੱਲਾਂ ਕਰ ਲਈਏ ਥੋੜੀ ਜਿਹੀ। ਬਈ ਉਹ ਨੀਚੇ ਜਿਹੜਾ ਦਿਖਦਾ ਉੱਥੇ ਬਹਿ ਕੇ ਖਾਇਆ ਸੀਗਾ। ਹੁਣ ਆ ਰੈਸਟ ਪੁਆਇੰਟ ਆ ਗਿਆ, ਇੱਥੇ ਬਹਿ ਕੇ ਸਾਰੇ ਰੈਸਟ ਕਰਦੇ ਆ ਮੁੰਡੇ। ਦੇਖੋ ਆਪਾਂ ਵੀ ਰੁਕ ਰੁਕ ਗਏ ਸੀ ਥੋੜੀ ਰੈਸਟ ਕਰਨੇ ਨੂੰ। ਉਹ ਕਰਮੀ ਆਉਂਦਾ, ਬਾਕੀ ਪਤਾ ਨਹੀਂ ਕਿੱਥੇ ਆ। ਅਜੇ ਇੰਨਾ ਹੀ ਹੋਰ ਉੱਪਰ ਚੜ੍ਹਨਾ, ਉਹ ਉੱਪਰ ਟੌਪ ਤੱਕ ਜਾਣਾ, ਅੱਧਾ ਪੌਣਾ ਘੰਟਾ ਹੋਰ ਲੱਗਣਾ। ਉਹ ਤੋਂ ਬਾਅਦ ਫਿਰ 2 ਘੰਟੇ ਥੋੜਾ ਸਿੱਧਾ ਸਿੱਧਾ ਹੈ। ਸਿੱਧਾ ਸਿੱਧਾ ਮਤਲਬ ਇੱਥੇ ਐ ਨਹੀਂ ਵੀ ਪਲੇਨ ਹੀ ਹੋ ਜਾਂਦਾ, ਇਹ ਤੋਂ ਥੋੜਾ ਜਿਹਾ ਘੱਟ ਜਾਊਗਾ। ਦੇਖੋ ਬਾਈ, ਪਹੁੰਚ ਗਏ ਉੱਪਰ, ਉਹ ਨੀਚੇ ਤੋਂ ਆਏ ਆ। ਤੇ ਇਹਨਾਂ ਦੀ ਵੀ ਬੜੀ ਯਾਰ ਹਾਰਡ ਜੌਬ ਆ, 60-60 ਕਿਲੋ, 70-70 ਕਿਲੋ ਚੱਕ ਕੇ ਚੜ੍ਹਨਾ। ਮੇਰੀ ਪਿੱਠ ਤੇ ਇਸ ਟਾਈਮ 17-18 ਕਿਲੋ ਹੋਣਾ, ਬਟ 17-18 ਕਿਲੋ ਵੀ ਇਦਾਂ ਲੱਗ ਰਿਹਾ ਜਿਵੇਂ ਇੱਕ ਬੰਦਾ ਚੱਕਿਆ ਵਾ ਹੁੰਦਾ ਮੈਂ ਨਾਲ। ਤੇ ਬਈ ਆਹ ਆ ਗਈ ਉਹ ਜਗ੍ਹਾ ਜਿੱਥੇ ਇਹ ਜਿਹੜੇ ਉੱਪਰ ਜਿਹਨਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੀ ਯਾਦ 'ਚ ਆਹ ਜਗ੍ਹਾ ਬਣਾਈ ਹੋਈ ਹੈ। ਦੇਖੋ, ਇੱਕ ਅੱਧਾ ਪੜ੍ਹ ਕੇ ਦਿਖਾਣਾ ਤੁਹਾਨੂੰ। ਡੌਨ ਕੈਸ਼ ਇਹਦਾ ਨਾਮ ਸੀਗਾ, ਡੌਨ ਕੈਸ਼, 2019 ਚ ਪੂਰਾ ਹੋਇਆ ਇਹ। ਯਾਕ ਦੇਖ ਲਓ ਬਾਈ, ਕਿੱਡੀ ਕਿੱਡੀ ਜੱਤ ਇਹਨਾਂ ਦੇ। ਤੇ ਇੱਕ ਆਹ ਬਣੀ ਹੋਈ ਹੈ, ਇਹ ਕੋਈ ਡੇਵਿਡ ਸ਼ਾਰਪ ਸੀਗਾ, 15 ਫਰਵਰੀ ਨੂੰ ਇਹਦਾ ਜਨਮ ਦਿਨ ਸੀ, 15 ਫਰਵਰੀ 1972, 15 ਮਈ 2006 ਨੂੰ ਪੂਰਾ ਹੋ ਗਿਆ। ਥੋੜੀ ਥੋੜੀ ਸਨੋਫਾਲ ਹੋਣ ਲੱਗ ਗਈ, ਮੌਸਮ ਖਰਾਬ ਹੁੰਦਾ ਜਾ ਰਿਹਾ। ਸਾਰੇ ਲੋਕ ਬੈਠ ਕੇ ਇੱਥੇ ਰੈਸਟ ਕਰ ਰਹੇ ਆ ਨਾਲੇ ਫੋਟੋ ਫੋਟੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ। <laughs> सब ठीक।
ਆ ਦੇਖ ਲਓ ਬਈ, ਇਹਨੇ ਪਛਾਣ ਲਿਆ ਮੈਨੂੰ ਬੋਲਦੇ ਨੂੰ ਦੇਖ ਕੇ।
हाँ, पंजाब।
ਪੰਜਾਬ ਮੇ ਰਹਤੇ ਥੇ ਪਹਿਲੇ?
नहीं नहीं नहीं, वो टोन सुन के।
ਫਿਰ ਤੈਨੂੰ ਕਿੱਦਾਂ ਪਤਾ? अच्छा, पंजाब किधर?
पंजाब किधर?
पंजाब चंडीगढ़ के पास में है, मोहाली।
चंडीगढ़ पास में मोहाली।
गए हो कभी?
नहीं नहीं गया।
और सब बढ़िया?
बढ़िया।
ਠੀਕ ਹੈ। ਇਦਾਂ ਬਈ ਇਹ ਨੇਪਾਲੀ ਬੜੇ ਚੰਗੇ ਬੰਦੇ ਆ, ਬੁਲਾ ਲੈਂਦੇ ਆ, ਇਦਾਂ ਨਹੀਂ ਕਰਦੇ ਇਹ ਵੀ ਅਸੀਂ ਨਹੀਂ ਬੁਲਾਉਣਾ, ਆਕੜ ਨਹੀਂ ਕਰਦੇ, ਹੈਨਾ?
हाँ,
ਵਧੀਆ ਬੰਦੇ, ਠੀਕ ਆ। क्यों क्या
लॉरेंस बिश्नोई। लॉरेंस बिश्नोई।
भाई है तुम्हारा?
भाई भाई सबका भाई है ना वो।
अच्छा, सबका भाई है, ठीक है ठीक है। सबका भाई तो बोलते सलमान है।
अरे नहीं,
नहीं, लॉरेंस है। ठीक है ठीक है। तुम जानते हो हैं सब?
सब जानता है।
ਚਲੋ ਦੇਖ ਲਓ ਬਾਈ, ਇਹਨੂੰ ਸਭ ਪਤਾ ਨੇਪਾਲ ਚ ਰਹਿ ਕੇ, ਹਾਲਾਂਕਿ ਇਹ ਇੰਡੀਆ ਗਿਆ ਨਹੀਂ ਕਦੇ। ਇੰਡੀਆ ਤੋਂ ਨਹੀਂ ਗਏ ਕभी?
न्यू दिल्ली गया, न्यू दिल्ली गया है।
दिल्ली गया है, न्यूज में देखा उसके बारे में।
क्या? हाँ, सब न्यूज पे।
ਦੇਖ ਲਓ ਬਾਈ, ਹੱਸਦਾ।
ऊपर जा रहा है अभी आप।
ਉੱਪਰ ਜਾ ਰਿਹਾ।
हाँ, लोबुचे।
ਬਹੁਤ ਚੱਲ ਰਹੀ ਬਾਈ ਹਵਾ ਇੰਨੀ ਹੈ ਨਾ, ਤੁਹਾਨੂੰ ਸ਼ਾਇਦ ਮੇਰੀ ਆਵਾਜ਼ ਵੀ ਘੱਟ ਸੁਣੇ। ਬਾਈ ਬੈਠਾ ਆਰਾਮ ਨਾਲ ਇਕੱਲਾ ਤੇ ਇੰਜੋਏ ਕਰ ਰਿਹਾ। ਇਹ ਵੀ ਕਿਸੇ ਦੀ ਲਾ ਤੇਵਾ ਮੈਰੀਆ, ਇਹ ਵੀ ਕੋਈ ਪੂਰਾ ਹੋ ਗਿਆ ਹੋਣਾ ਇੱਥੇ। ਦੇਖੋ ਇਹਦੇ ਘਰ ਦੇ ਮੇ ਵੀ ਆਉਂਦੇ ਵੀ ਹੋਣ। ਇਹ ਸੀ ਕੋਈ, ਇਹਦੀ ਤਾਂ ਫੋਟੋ ਵੀ ਲੱਗੀ ਹੋਈ ਹੈ। ਛੋਟਾ ਜਿਹਾ ਬੱਚਾ ਸੀਗਾ ਬਾਈ ਕੋਈ। ਹੋਰ ਦਿਖਾਣਾ ਤੁਹਾਨੂੰ। ਘਰ ਤੇ ਪਤਾ ਨਹੀਂ ਕੀ ਸੋਚ ਕੇ ਨੇ। ਸ਼੍ਰੀਆ ਸ਼ਾਹ, ਇਹ ਇੰਡੀਅਨ ਲੱਗਦੇ ਕੋਈ, 2012 ਚ ਡੈਥ ਹੋਈ, ਗੁਜਰਾਤੀ ਹੋ ਸਕਦਾ, ਬਾਕੀ ਪਤਾ ਨਹੀਂ ਕੀ ਸੋਚ ਕੇ ਆਏ ਹੋਣੇ। ਤੇ ਇੱਥੇ ਆ ਦੇਖੋ, ਸੌਂਗ ਵੌਨ ਬਿਨ 2012 ਚ, go to sleep forever in the Everest. ਇਦਾਂ ਹੀ ਇਹ ਸਾਰੇ ਸਾਰੇ ਐਵੇਂ ਹੀ ਬਣੇ ਹੋਏ ਆ। ਇੱਕ ਦੋ ਹੋਰ ਦਿਖਾ ਦਿੰਦਾ ਅੱਗੇ। ਆਹ ਦੇਖੋ, ਆ ਵੀ ਕੁਛ ਲਿਖਿਆ ਹੋਇਆ, ਦੇਵੰਦਰਾ ਫੈਮਿਲੀ, ਸਕਾਟ ਫਿਸ਼ਰ, ਇਹ ਸੀ ਕੋਈ, ਇਹ ਡੈਲਾਸ ਟੈਕਸਸ USA ਤੋਂ ਟ੍ਰੇਵਰ ਐਰਿਕ 2005 ਚ ਪੂਰਾ ਹੋਇਆ ਇਹ। ਇਹ ਕੋਈ ਬੰਗਲਾਦੇਸ਼ੀ ਸੀਗਾ, ਸਜਾਲ ਖਲੀਦ 2013 ਚ, first Bangladeshi who went to eternal sleep in the, okay, ਪਹਿਲਾ ਬੰਗਲਾਦੇਸ਼ੀ ਸੀ ਜਿਹੜਾ ਇੱਥੇ ਪੂਰਾ ਹੋਇਆ। ਬਾਈ ਜਾਂਦਾ ਜਾਂਦਾ ਵੀ ਰਿਕਾਰਡ ਬਣਾ ਗਿਆ। ਸੋ ਇਦਾਂ ਹੀ ਸਾਰੇ ਪਾਸੇ ਇਹ ਬਣੇ ਹੋਏ ਆ, ਕਿਸੇ ਤੇ ਬੋਰਡ ਲੱਗਿਆ ਹੋਇਆ, ਕਿਸੇ ਤੇ ਨਹੀਂ ਲੱਗਿਆ ਹੋਇਆ। ਸੋ ਬਾਈ ਮੂੰਹ ਮਾ ਪੂਰਾ ਕਵਰ ਕੀਤਾ ਹੋਇਆ ਮੈਂ, ਤੇ ਠੰਡ ਬਹੁਤ ਹੈ, ਤੁਹਾਨੂੰ ਦਿਖਦੀ ਹੋਣੀ ਥੋੜੀ ਥੋੜੀ ਬਰਫ਼ ਵੀ ਲੱਗ ਗਈ ਪੈਣਾ, ਦੇਖੋ ਕਿੱਦਾਂ ਆ ਰਹੀ ਹੈ। ਹਜੇ ਇੰਨੀ ਮੋਟੀ ਨਹੀਂ ਹੈ, ਬਟ ਹਾਂ ਆ ਰਹੀ ਹੈ। ਸੋ ਮਜ਼ਾ ਬਾਈ ਪੂਰਾ ਆ ਰਿਹਾ। ਠੰਡ ਇੰਨੀ ਆ, ਗਲਵਜ਼ 'ਚ ਵੀ ਮੇਰੇ ਹੱਥ ਸੁੰਨ ਹੋਏ ਪਏ ਆ। ਹੁਣ ਮੈਂ ਸੋਚਦਾ ਵੀ ਮੈਂ ਆਪਣੇ ਦੂਜੇ ਗਲਵਜ਼ ਕਿਉਂ ਨਹੀਂ ਲੈ ਕੇ ਆਇਆ। ਹੋਰ ਕੋਈ ਗੱਲ ਨਹੀਂ, ਜਦ ਹਵਾ ਵੱਜਦੀ ਨਾ, ਹਵਾ ਨਾਲ ਫਿਰ ਅੰਦਰ ਠੰਡ ਲੱਗਦੀ ਇਹਦੇ 'ਚ। ਬਾਕੀ ਠੀਕ ਹੈ। ਮੇਰੀ ਦੂਜੀ ਸਨੋ ਜੈਕਟ ਮਾਈਨਸ ਵਾਲੀ ਉਹ ਦੂਜੇ ਬੈਗ 'ਚ ਹੈ। ਚਲ ਬਾਕੀ ਮੈਨੂੰ ਲੋੜ ਨਹੀਂ ਹਜੇ, ਮੈਂ ਹੁਣ ਤਿੰਨ ਚੀਜ਼ਾਂ ਪਾਈਆਂ ਹੋਈਆਂ, ਇੱਕ ਟਰੈਕਿੰਗ ਟੀ-ਸ਼ਰਟ ਪਾਈ ਹੋਈ ਆ ਫੁੱਲ ਸਲੀਵ, ਤੇ ਉਹਦੇ ਉੱਤੇ ਇੱਕ ਵਾਰਮ ਸਲੀਵ ਹੈ, ਤੇ ਆ ਹੈਗੀ ਹੈ ਮੇਰੇ ਕੋਲ ਵਿੰਡ ਸ਼ੀਟਰ ਜੀ ਹੈ, ਪਰ ਇਹਦੇ ਨਾਲ ਇੰਨੇ ਰੁਕਦੀ ਨਹੀਂ ਕਿਉਂਕਿ ਇੱਥੇ ਜਾਲੀ ਹੈ ਇਹਦੇ 'ਚ। ਠੀਕ ਹੈ, ਪਰ ਮਜ਼ਾ ਆ ਰਿਹਾ, ਠੰਡ ਨਹੀਂ ਲੱਗ ਰਹੀ। ਬੂਟ ਤੁਹਾਨੂੰ ਦਿਖਾ ਦਵਾਂ, ਬੂਟ ਫੇਰ ਉਹੀ ਆ, ਬੂਟ ਵੀ ਮੇਰੇ ਦੂਜੇ ਬੈਗ 'ਚ ਹੈ, ਹਜੇ ਲੋੜ ਵੀ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈ। ਮਤਲਬ ਇਹ ਤੋਂ ਬਾਅਦ ਇੱਥੇ ਅੱਜ ਰੁਕਣਾ ਜਾ ਕੇ, ਉਹ ਤੋਂ ਬਾਅਦ ਇੱਕ ਜਗ੍ਹਾ ਹੋਰ ਆਉਣੀ ਹੈ। ਮਤਲਬ ਕੱਲ ਸਾਡਾ EVEREST ਹੋ ਜਾਣਾ। ਚਲੋ ਮਿਲਦੇ ਹਾਂ ਅੱਗੇ। ਬੈਟਰੀ ਰਹਿ ਗਈ 12%। ਬਈ ਆਹ ਦੇਖ ਲਓ, ਕੁੜੀ ਅੱਗੇ ਜਾ ਰਹੀ ਹੈ, ਇੱਧਰ ਦੋ ਦੋ ਪੈਂਟਾਂ ਪਾਈਆਂ ਹੋਈਆਂ, ਇਹ ਜਾ ਰਹੀ ਇਦਾਂ ਹੀ ਨਿੱਕਰ ਪਾਈ, ਇਹਨੂੰ ਕੋਈ ਚੱਕਰ ਨਹੀਂ, ਤਾਂ ਲਾਲ ਹੋਈ ਪਈ ਆ। ਇਹ ਕੋਈ ਇਹੋ ਜਿਹੀ ਜਗ੍ਹਾ ਤਾਂ ਹੋਊਗੀ ਜਿੱਥੇ ਬਹੁਤ ਜ਼ਿਆਦਾ ਬਰਫ਼ ਗਿਰਦੀ ਹੈ, ਹੈ ਨਾ ਅਮਰ? ਜਹਾਂ ਪੇ ਬਹੁਤ ਜ਼ਿਆਦਾ ਬਰਫ਼ ਗਿਰਤੀ ਹੈ। ਤੇ ਨਾਲੇ ਤੁਸੀਂ ਦੇਖੋ ਫਰੀਜ਼ਿੰਗ ਟੈਂਪਰੇਚਰ ਹੈ ਇਸ ਟਾਈਮ -15 ਤੋਂ 20 ਡਿਗਰੀ ਦੇ ਵਿੱਚ ਵਿੱਚ ਹੈਗਾ, ਕਿੰਨੀ ਬਰਫ਼ ਪੈ ਰਹੀ ਹੈ ਦੇਖੋ, ਪਰ ਫਿਰ ਵੀ ਇਹ ਕੋਈ ਫਰਕ ਹੀ ਨਹੀਂ ਹੈ, ਝੋਟੀ ਹੋਈ ਆ ਕੁੜੀ। ਸੋ ਬਈ ਆ ਪਹੁੰਚ ਗਿਆ। ਦਾਈ ਕੌਣ ਸੀ ਜਗ੍ਹਾ ਹੈ ਇਹ? ਹੈ ਲਬੂਚੇ ਆ ਗਏ। ਆ ਜਾ ਰੁਕੋ, ਲਬੂਚੇ ਪਹੁੰਚ ਗਏ। ਆਹ ਦੇਖੋ ਬਈ, ਇਹਨੂੰ ਠੰਡ ਨਹੀਂ ਲੱਗਦੀ, ਇਹ ਇਦਾਂ ਹੀ ਹੈ, ਇਹਨੂੰ ਕੋਈ ਚੱਕਰ ਨਹੀਂ, ਕਿਉਂਕਿ ਇਹ ਤਾਂ ਬਰਫ਼ ਦਾ ਘੋੜਾ ਇਹ, ਜਿਵੇਂ ਰੇਗਿਸਤਾਨ ਦਾ ਘੋੜਾ ਊਂਠ ਹੁੰਦਾ ਨਾ, ਬਰਫ਼ ਦੇ ਘੋੜੇ ਇਹ ਆ, ਇਹਨਾਂ ਨੂੰ ਕੋਈ ਚੱਕਰ ਨਹੀਂ, ਏਡੀ ਏਡੀ ਜੱਤ ਚੜੀ ਹੋਈ ਆ ਤੇ ਕੋਈ ਪ੍ਰੋਬਲਮ ਨਹੀਂ ਹੈ ਇਹਨੂੰ ਨਾ, ਇਹਨੇ ਬਾਹਰ ਹੀ ਬੈਠਾ ਰਹਿਣਾ ਚਾਹੇ ਜਿੰਨੀ ਮਰਜ਼ੀ ਬਰਫ਼ ਪਈ ਜਾਵੇ। ਤੇ ਮੈਂ ਤੁਹਾਨੂੰ ਆਪਣੀ ਫਰੈਂਡ ਨਾਲ ਮਿਲਾਉਂਦਾ, ਹੁਣੇ ਹੁਣੇ ਬਣੀ ਆ ਅਲੀਸਾ। Alisa, say hi.
Ah, hi.
She is from Ireland.
Yeah.
ਤੇ ਬਾਈ ਤਕੜੀ ਆ ਦੇਖੋ, ਤੇ ਝੋਟੀ ਪਈ ਆ ਕੁੜੀ।
<laughs> The shorts. <laughs>
Okay, bye, nice to meet you.
Bye. Safe journey. Bye.
Yeah, bye bye.
Nice to meet you.
Yeah, nice to meet you. So ਬਾਈ ਤੁਸੀਂ ਦੇਖਿਆ, ਦੇਖੋ ਇੱਦਾਂ ਹੀ ਆਉਂਦੇ ਜਾਂਦੇ ਨਾ ਲੋਕ, ਜਿਵੇਂ ਪਹਿਲੀ ਵਾਰ ਮਿਲੇ ਚਲੋ ਥੋੜ੍ਹਾ ਜਿਹਾ ਔਖਾ ਲੱਗਦਾ, ਤੇ ਜਿਵੇਂ ਵਾਰ-ਵਾਰ ਲੋਕ ਮਿਲੀ ਜਾਂਦੇ ਆ, ਮਿਲੀ ਜਾਂਦੇ, ਫਿਰ ਥੋੜ੍ਹੀ ਥੋੜ੍ਹੀ ਜਿਹੀ ਨਾ ਦੋਸਤੀ ਜਿਹੀ ਹੋਣ ਲੱਗ ਜਾਂਦੀ ਹੈ ਲੋਕਾਂ ਨਾਲ, ਅੱਖਾਂ ਮਿਲਣ ਲੱਗ ਜਾਂਦੀਆਂ, ਪਛਾਣਨ ਲੱਗ ਜਾਂਦੇ ਆ, ਕਿਉਂਕਿ ਸਾਰੇ ਜਣੇ 10 ਦਿਨ ਤੋਂ ਸੇਮ ਰੂਟ 'ਤੇ ਹੀ ਹੈ। ਤਾਂ ਇੱਕ ਤਰ੍ਹਾਂ ਇਹ ਲਾ ਲਓ ਵੀ ਸਾਰਾ ਟੱਬਰ ਇੱਕ ਤਰ੍ਹਾਂ ਇੱਕ ਟੱਬਰ ਬਣ ਗਿਆ, ਤੇ ਟੱਬਰ ਤੁਰਿਆ ਹੋਇਆ ਸਾਰਾ, ਉਹੀ ਕੋਈ ਅੱਗੇ ਚਲੇ ਗਿਆ, ਕੋਈ ਪਿੱਛੇ ਚਲੇ ਗਿਆ, ਤੇ ਬਹੁਤ ਵਧੀਆ ਮਾਹੌਲ ਹੈ, ਮਾਹੌਲ ਪੂਰਾ ਵੇਵੀ, ਬਰਫ਼ ਪੈ ਰਹੀ ਦੇਖੋ, ਬੈਟਰੀ ਰਹਿ ਗਈ 8%।
ਆ ਕੋਈ ਟੈਂਟ ਲਾ ਕੇ ਪੈ ਗਿਆ ਵਿੱਚ। ਤੇ ਚਲੋ ਮਿਲਦੇ ਆਂ ਬਾਈ ਹੁਣ ਰੂਮ ਰਾਮ 'ਚ ਜਾ ਕੇ ਚੇਂਜ ਕਰੀਏ। ਬਰਫ਼ ਬੜੀ ਪਈ ਹੋਈ ਆ ਉੱਤੇ, ਹੋ ਸਕਦਾ ਭਿੱਜ ਵੀ ਗਿਆ ਹੋਵਾਂ ਥੋੜਾ ਜਿਹਾ। ਤੇ ਚਲੋ ਬਾਏ। ਜਗ੍ਹਾ ਨਾ ਬਹੁਤੀ ਬੜੀ ਨਹੀਂ ਹੈਗੀ, ਛੋਟੀ ਜਗ੍ਹਾ ਏ ਤੇ ਇੱਥੇ ਲੌਜ ਵੀ ਘੱਟ ਹੈ ਹਨਾ। ਤਾਂ ਬਾਈ ਦੇਖੋ ਹਰੇ ਰੰਗ ਦੇ ਕੱਪੜੇ ਪਾ ਕੇ ਖੜਾ, ਐਨ ਪੂਰਾ ਹਲਕ ਲੱਗਦਾ ਬਾਈ। ਹਲਕ ਦੇਖੇ ਦੇਖੋ। ਤੇ भैया कितनी फीट पे हैं अभी हम?
इधर
कितने मीटर पे है?
5000 49 49
5000 का 4990,
5990।
4990,
4990।
4990 ਮੀਟਰ ਤੇ ਪਹੁੰਚ ਗਏ ਆ। ਬਰਫ਼ ਦੇਖੋ ਪੈ ਰਹੀ ਇੱਥੇ, ਕਹਿੰਦੇ ਮੀਂਹ ਨਹੀਂ ਪੈਂਦਾ ਇੱਥੇ, ਬਰਫ਼ ਹੀ ਪੈਂਦੀ ਆ, ਕਿਉਂਕਿ ਇੰਨਾ ਇੰਨਾ ਘੱਟ ਟੈਂਪਰੇਚਰ ਹੁੰਦਾ ਨਾ।
पंजाब से है?
ਪੰਜਾਬ ਸੇ। ਉਹ ਬਾਈ ਨੇ ਵੀ ਪਛਾਣ ਲਿਆ, ਕਹਿੰਦਾ ਪੰਜਾਬ ਸੇ ਹੈ। ਦੇਖੋ ਪੰਜਾਬੀ ਪਛਾਣ ਲੈਂਦੇ ਇਹ ਬੰਦੇ।
आपका वो लैंग्वेज में
हाँ, लैंग्वेज। पंजाबी बंदे कैसे होते हैं?
पंजाबी बंदे बहुत अच्छा होता
अच्छा होता है ना। नेपाली भी मेरे को बहुत अच्छे लगे, ये देखो बहुत बढ़िया, सबसे बढ़िया लगते हैं नेपाली, कोई घमंड नहीं है। ਚਲੋ ਬਾਈ ਹੁਣ ਅੰਦਰ ਜਾ ਕੇ ਦੇਖਦੇ ਆ। ਇਹ ਆਪਣਾ ਅੱਜ ਦਾ ਇੱਥੇ ਇੰਨੇ ਤਕੜੇ ਵਧੀਆ ਲੌਜ ਨਹੀਂ ਹੈਗੇ, ਠੀਕ ਠਾਕ ਹੈ। ਬਾਕੀ ਰੂਮ ਵਧੀਆ ਮਿਲ ਜੇ ਤੇ ਟਾਇਲਟ ਵਗੈਰਾ ਵਧੀਆ ਹੋਵੇ, ਉਨੇ ਕੁ 'ਚ ਕੰਮ ਹੋ ਜਾਂਦਾ। ਓਕੇ, ਇਹ ਇਦਾਂ ਦਾ ਬਈ ਡਾਈਨਿੰਗ ਏਰੀਆ ਏ, ਇਹ ਰਿਸੈਪਸ਼ਨ ਆ, ਖਾਣ ਪੀਣ ਦਾ ਸਮਾਨ ਪਿਆ। ਪਹਿਲਾਂ ਰੂਮ 'ਚ ਜਾਣਾ। ਹੈਲੋ ਦਾਈ, ਰੂਮ 'ਚ ਜਾਣਾ ਪਹਿਲਾਂ,
रूम इस तरफ से हमका ऊपर।
ਪਹਿਲਾਂ ਰੂਮ 'ਚ ਜਾਣਾ, ਫਿਰ ਉਹਤੇ ਬਾਅਦ ਦੇਖਦੇ ਆ ਖਾਣ ਪੀਣ ਦਾ। ਸੋ ਬਈ ਮੈਂ ਤੇ ਕਰਮੀ ਦੋਨੋਂ ਆਹ ਲਿਆ ਬੜਾ ਸਾਰਾ ਆਹ ਜੱਗ ਜਾ ਗਰਮ ਪਾਣੀ ਦਾ, ਤੇ ਅਸੀਂ ਦੋਨੋਂ ਜਣੇ ਇਹਦੇ ਵਿੱਚੋਂ ਪਾ ਲਿਆ ਗਾਰਲਿਕ। ਗਾਰਲਿਕ ਵਧੀਆ ਹੁੰਦਾ, ਕਰਮੀ ਨੇ ਮੈਨੂੰ ਦਿੱਤਾ, ਕਹਿੰਦਾ ਇਹਦੇ 'ਚ ਪਿੱਚ ਪਾ ਕੇ ਫਿਰ ਇਹਨੂੰ ਪੀ ਤੇ ਹੈਲਥ ਵਾਸਤੇ ਵਧੀਆ ਇਹ ਹਾਈ ਐਲਟੀਟਿਊਡ 'ਚ ਹਨਾ। So Karmi, you want to say something?
We are very happy traveling together like a family, and we enjoy much.
Yeah.
And Navdeep was cheating in Ludo.
<laughs> Next time.
Next time, I will win him.
Yeah. ਤੇ ਬਾਈ ਤੇ ਕਰਮੀ ਨੇ ਆਹ ਖਰੀਦੇ ਵੇ ਦੇਖੋ ਨੇਪਾਲ ਦੇ ਬਿਸਕੁਟ, ਨੇਪਾਲ ਦੇ ਕੋਕੋਨਟ ਬਿਸਕੁਟ, ਇਹ ਵੀ ਅਸੀਂ ਖਾਣੇ ਹੁਣ। ਠੰਡ ਬਹੁਤ ਹੈ ਬਾਹਰ, ਹੁਣੇ ਸਨੋਫਾਲ ਹੋ ਕੇ ਹਟੀ ਆ। ਕੋਈ ਕੋਈ ਕਿਸੇ ਕੰਟਰੀ ਦਾ ਬੈਠਾ, ਕੋਈ ਕਿਸੇ ਕੰਟਰੀ ਦਾ ਬੈਠਾ। ਇਹ ਇੱਧਰ ਮੋਰੋਕੋ ਦੇ ਲੋਕ ਬੈਠੇ ਆ, ਕੋਈ ਹੋਰ ਪਾਸੇ ਦਾ, ਇੱਦਾਂ ਅਲੱਗ-ਅਲੱਗ ਕੰਟਰੀ ਦੇ ਲੋਕ ਸਾਡੇ ਨਾਲ ਇੱਥੇ ਇਕੱਠੇ ਹੋਏ ਹੋਏ ਆ। ਵਧੀਆ ਵਾਰਤਾਲਾਪ ਚੱਲਦੀ ਪਈ ਆ। ਬੈਟਰੀ ਰਹਿ ਗਈ 1%, ਸੋ ਇਹਨੂੰ ਹੁਣ ਇੱਥੇ ਬੰਦ ਕਰਦਾ, ਫਿਰ ਚਾਰਜ ਕਰਕੇ ਮਾਰੂੰਗਾ ਤੁਹਾਡੇ ਨਾਲ ਗੱਲਾਂ।